ਮਸਲਾ ਸਰ ਸਾਡਾ ਇਹ ਵੀ ਸਾਡੇ ਕਾਫੀ ਲੰਮੇ ਸਮੇਂ ਤੋਂ ਇੱਕ ਤਾਂ ਬਧੀ ਤਨਖਾਹ ਦਾ ਬਕਾਇਆ ਨਹੀਂ ਪਾਇਆ ਜਾ ਰਹੀ ਸਾਡਾ ਪੀਐਫ ਨਹੀਂ ਜਮ੍ਹਾਂ ਕਰਾਇਆ ਪਿਛਲੇ 5 ਸਾਲਾਂ ਤੋਂ ਹੀ 2 ਮਹੀਨੇ ਹੋ ਗਏ ਸਰ ਸਾਡੀ ਤਨਖਾਹ ਨਹੀਂ ਦਿੱਤੀ ਜਾ ਰਹੀ ਤੇ ਹਾਰ ਸਿਰ ਤੇ ਆ ਰਹੀ ਨਹੀਂ ਜਿਸ ਕਰਕੇ ਸਾਰੇ ਮੁਲਾਜ਼ਮਾਂ ਦੀ ਪੂਜਾਰਾ ਕਰਨਾ ਬਹੁਤ ਔਖਾ ਹੋ ਰਿਹਾ ਜੀ ਜਦੋਂ ਅਸੀਂ ਤਨਖਾਹ ਦੀ ਗੱਲ ਕਰ ਲੈਂਦੇ ਨਹੀਂ ਸਾਨੂੰ ਲਾਰਾ ਲਾ ਕੇ ਧਰਨਾ ਇੱਕ ਵਾਰ ਚੁਗਾ ਦਿੱਤਾ ਜਾਂਦਾ ਹੈ ਜੇ ਅਸੀਂ ਜਿੱਦ ਕਰਦੇ ਹਾਂ ਤੇ ਸਾਨੂੰ ਹਟਾਣ ਦੀ ਧਮਕੀ ਦਿੱਤੀ ਜਾਂਦੀ ਹੈ ਜੀ ਧਮਕੀ ਦੇਖੋ ਪ੍ਰਸ਼ਾਸਨ ਕਰਨੀ ਮਿਲਦੀ ਹੈ ਸਾਨੂੰ ਪ੍ਰਧਾਨ ਕਰਨੀ ਮਿਲਦੀ ਹੈ ਜੀ ਉਹ ਕਹਿੰਦੇ ਜੇ ਕੋਈ ਗੱਲ ਵੱਧਦੀ ਆ ਫਿਰ ਇਹ ਦੁਬਾਰ ਤੁਸੀਂ ਜ਼ਿੰਮੇਵਾਰ ਹੋ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੀ। ਇਹ ਤੋਂ ਪਹਿਲਾਂ ਵੀ ਕਰਨੇ ਲਾਏ ਆ। ਇਹ ਤੋਂ ਪਹਿਲਾਂ ਵੀ ਬਹੁਤ ਧਰਨੇ ਲੱਗੇ ਜੀ। ਕੀ ਕੀ ਗੱਲ ਨਹੀਂ ਪਈ ਆ ਫਿਰ ਉਸ ਤੋਂ ਪਹਿਲਾਂ। ਗੱਲ ਸਾਡੀ ਇਹ ਨਿਪਟ ਜਾਂਦੀ ਵੀ ਤੁਹਾਡਾ 2 ਮਹੀਨੇ ਤੱਕ ਪੀ ਐਫ ਜਮ੍ਹਾਂ ਕਰਾ ਦਾਂਗੇ ਬਕਾਇਆ ਜਮ੍ਹਾਂ ਕਰਾ ਦਾਂਗੇ ਪਰ ਸਾਨੂੰ ਸਰ ਕੋਈ ਰਾਹ ਨਹੀਂ ਪਾਇਆ ਜਾਂਦਾ ਜੀ। ਕਿੰਨਾ ਕਸਮਾ ਹੋ ਗਿਆ ਇਹ ਤੋਂ ਪਹਿਲਾਂ ਜਿਹੜਾ ਸੰਘਰਸ਼ ਕਰਿਆ। ਸੰਘਰਸ਼ ਸਾਨੂੰ ਕਰਦੇ ਨੂੰ ਸਰ ਲਗਾਤਾਰ 8 ਮਹੀਨੇ ਹੋ ਗਏ ਜੀ। 8 ਮਹੀਨੇ ਚ ਸਾਡਾ ਕੋਈ ਪੀ ਐਫ ਨਹੀਂ ਜਮ੍ਹਾਂ ਕਰਾਇਆ ਸਾਡਾ ਕੋਈ ਬਕਾਇਆ ਨਹੀਂ ਜਮ੍ਹਾਂ ਕਰਾਇਆ ਜੀ। ਤਨਖਾਹ ਕੀ ਗਿੰਦਾ ਲਾਇਆ ਇਹ ਤੋਂ ਪਹਿਲਾਂ ਗੱਲ ਹੋਈ ਕਿਸੇ ਅਧਿਕਾਰੀ ਨਾਲ ਹਾਂਜੀ ਜਮਾਂ ਹੋਈ ਉਹ ਕਹਿੰਦੇ ਵੀ ਕਹਿੰਦੇ ਵੀ ਅਫਸਰ ਕੋਲ ਪੈਸੇ ਹੈ ਨਹੀਂ ਜੀ ਤਾਂ ਪੈਸੇ ਹੈ ਨਹੀਂ ਮੰਡੀ ਵਾਲੇ ਇੰਨੇ ਪ੍ਰੋਪਰਟੀ ਟੈਕਸ ਭਰ ਕੇ ਜਾਂਦੇ ਠੀਕ ਹੈ ਵੀ ਉਹ ਪੈਸਾ ਜਾਂਦਾ ਕਿੱਥੇ ਠੇਕੇਦਾਰ ਨੂੰ ਟੈਂਡਰ ਦਿੱਤੇ ਜਾਂਦੇ ਉਹ ਪੈਸਾ ਕਿੱਥੋਂ ਆਉਂਦਾ ਪੰਪਾਂ ਦੇ ਤੇਲ ਦੇ ਪੈਸੇ ਜਾਂਦੇ ਸਾਡੀ ਤਨਖਾਹ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਜੀ ਸਫਾਈ ਸੇਵਕਾਂ ਦੀ ਤਨਖਾਹ ਕੱਟ ਦਿੰਦੇ ਕੰਟਰੈਕਟ ਵਾਲੇ ਦੀ ਕੱਟ ਦਿੰਦੇ ਉਹ ਆਊਟਸੋਰਸ ਦੀ ਬਾਰੀ ਜਾਂਦੇ ਕਿ ਪੈਸੇ ਨਹੀਂ ਜੀ ਭਾਈ ਕੀ ਲੱਗਦਾ ਜੇ ਕਿਸੇ ਮਸਲੇ ਦਾ ਹੱਲ ਕੋਈ ਨਾ ਨਿਕਲੇ ਇਸ ਤੋਂ ਬਾਅਦ ਕੀ ਇਸ ਤੋਂ ਬਾਅਦ ਸਰ ਅਸੀਂ ਤਰਨਾ ਜਾਰੀ ਰੱਖਾਂਗੇ ਨਾਲੇ ਮੰਡੀ ਦੇ ਵਿੱਚ ਪ੍ਰਦਰਸ਼ਨ ਕਰਾਂਗੇ ਪੁਤਲਾ ਵੀ ਸਾੜਾਂਗੇ ਤੇ ਦਫ਼ਤਰ ਦੇ ਗੇਟ ਬੰਦ ਰੱਖਾਂਗੇ ਟਰਾਲੀਆਂ ਭਰ ਕੇ ਕੂੜੇ ਤੇ ਕੂੜੇ ਟਰਾਲੀਆਂ ਭਰ ਕੇ ਇੱਥੇ ਦਫ਼ਤਰ ਦੇ ਬਾਹਰ ਲਾਵਾਂਗੇ ਠੀਕ ਹੈ ਨਾ ਜਣੋ ਅਜ ਤਾਂ ਜੀ ਕਹਿਣਾ ਚਾਹੁੰਦੇ ਸਾਡੀ ਇੱਕ ਤਾਂ ਤਨਖਾਹਾਂ ਹੀ ਟਾਈਮ ਨਾਲ ਮਿਲਣਾ ਸਾਨੂੰ ਠੀਕ ਹੈ ਜੀ ਦੁੱਧਾ ਸਾੜਾ ਪੀਐਫ ਬਣਦਾ ਬਕਾਇਆ ਬਣਦਾ ਸਾਰਾ ਏ ਟੂ ਜ਼ेड ਸਾਡਾ ਹਿਸਾਬ ਕਰਕੇ ਇੱਥੇ ਰੱਖੋ ਸਾਡੇ ਪੈਸੇ ਚਾਹੀਦਾ ਹਨੂ ਤੇ ਜਿਹੜੇ ਮੁਲਾਜ਼ਮਾ ਸਪਾਈ ਸੇਵਕਦ ਰੱਖੇ ਹੋਏ ਇਹਨਾਂ ਨੇ ਉਹ ਬੰਦੇ ਦਫ਼ਤਰ ਦੇ ਵਿੱਚ ਬੈਠੇ ਆ ਤੇ ਸਾਡਾ ਇਹ ਜਲੂਸ ਕੱਢ ਰੱਖਿਆ ਮੰਡੀ ਦੇ ਆ ਬਾਣੀਏ ਤੁਰੇ ਫਿਰਦਾ ਸਾਹ ਸਾਹਮਣੇ ਅੱਜ ਗਵਾਹ ਏ ਉਹ ਕੰਪਿਊਟਰ ਚ ਚਲਾਈ ਜਾਂਦੇ ਅੰਦਰ ਆ ਗਵਾਹ ਬਣੀ ਮੰਡੀ ਦੇ ਵਿੱਚੋਂ ਜਿਹੜੇ ਰੋਡ ਤੇ ਸੀ ਕੰਮ ਕਰਦੇ ਆ ਤਿੰਨ ਤਣ ਰੇੜੇ ਕੂੜੇ ਦੇ ਰੋਲ ਜਾਂਦੇ ਆ ਜਲੂਸ ਨਿਕਲ ਜਾਂਦਾ ਜੀ ਜੀ ਲੱਗਣੋਂ हट ਜਾਂਦਾ ਕੰਮ ਕਰਨੇ ਕੋਣੀਓ ਵੀ ਸਾਰਾ ਕੰਮ ਹੀ ਛੱਡ ਦੇ ਤੇ ਫੇਰ ਵੀ ਆਉਦੇ ਜਵਾਕਾਂ ਗਣ ਦੇ ਕੇ ਅਸੀਂ ਕੰਮ ਕਰਦੇ ਆ ਤੇ ਸਾਡੀ ਇਹ ਨਹੀਂ ਪੋਸਟਾਂ ਲੈ ਰਖੀਆਂ ਉਹ ਅੰਦਰ ਪੈਨ ਚਲਾਈ ਜਾਂਦੇ ਆ ਤੇ ਅਸੀਂ ਇੱਥੇ ਕੂੜਾ ਚੱਕੀ ਆ ਨਾ ਕੌਣ ਬੰਦੇ ਆ ਉਹਨਾਂ ਦੇ ਕੀ ਨਾਮ ਹੈ ਕੀ ਨਾਮ ਦੱਸੋ ਵੀ ਨਾਮ ਤਾਂ ਸੁਮਿਤ ਕੁਮਾਰੀ ਸੁਮਿਤ ਕੁਮਾਰਾ ਉਸੇ ਸੀਮਾ ਤੇ ਮਾਇਆ ਜੀ ਅੱਛਾ ਕੀ ਡਿਊਟੀ ਉਹਨਾਂ ਦੀ ਉਹਨਾਂ ਵੀ ਕੰਪਿਊਟਰ ਸਪਾਈਸ ਤੇ ਲੱਗੇ ਹੋਏ ਆ ਜੀ ਉਹਨਾਂ ਨੂੰ ਕੰਪਿਊਟਰ ਤੇ ਲਾਰ ਕੇ ਦਫ਼ਤਰ ਜੀ ਅੱਜ ਵੀ ਬੈਠੇ ਆ ਅੱਜ ਵੀ ਬੈਠੇ ਆ ਜੀ ਇਹ ਜੀ ਮੁਲਾਜ਼ਮ ਆ ਨਗਰ ਕਾਉਂਸਲ ਦੇ ਕਨੈਕਟ ਬੇਸ ਤੇ ਰੱਖੇ ਹੋਏ ਆ ਤੇ ਇਹਨਾਂ ਨੂੰ ਤਨਖਾਹ ਨਹੀਂ ਦੇ ਰਹੇ ਜੀ 2 ਮਹੀਨੇ ਹੋ ਗਏ ਤੇ ਸਾਰਾ ਦਿਨ ਇਹੇ ਕੰਮ ਕਰਦੇ ਆ ਜੀ ਇਹਨਾਂ ਦੀ ਤਨਖਾਹ ਪਹਿਲ ਦੇ ਆਧਾਰ ਤੇ ਪਾਉਣੀ ਚਾਹੀਦੀ ਆ ਤੇ ਸਾਰਾ ਦਿਨ ਇਹ ਮਨ ਲਵੱਥੀ ਆਉਦੀ ਕਰਤ ਕਰਦੇ ਆ ਹਾਂ ਅੱਥੀ ਕੰਮ ਕਰਦੇ ਸਾਰੇ ਬਾਜ਼ਾਰ ਚ 15 ਵਾਰਡ ਪੈਂਦੇ ਰਾਮਾ ਮੰਡੀ ਦੇ 15 ਵਾਰਡਾਂ ਚ ਇਹ ਕੰਮ ਕਰ ਰਹੇ ਨੇ ਉਲਟਾ ਇਹਨਾਂ ਨੂੰ ਪਰੇਸ਼ਾਨ ਵੀ ਕੀਤਾ ਜਾ ਰਿਹਾ ਤਨਖਾਹਾਂ ਆਉਂਦੇ ਕਿਤੇ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨਗਰ ਕੌਂਸਲ ਦਾ ਪ੍ਰਧਾਨ ਆ ਆਪਣੇ ਕਰਮਜੀਤ ਕੌਰ ਵਿਵਾ ਉਹਨਾਂ ਦਾ ਲੜਕਾ ਹੈਗਾ ਅਲਵੇਲ ਸਿੰਘ ਉਹਨਾਂ ਨਾਲ ਸਾਡੇ ਕੋਲ ਪ੍ਰੂਫ ਵੀ ਹੈ ਤੁਹਾਨੂੰ ਪ੍ਰੂਫ ਦੇਵਾਂਗੇ ਇਹਨਾਂ ਨੂੰ ਬਿਕਾਉਰ ਧਮਕੀਆਂ ਦਿੱਤੀਆਂ ਵੀ ਤੁਸੀਂ ਘਰ ਨਾਲ ਕਿਉਂ ਲਾਇਆ ਸੀ ਕੀ ਮੰਗੇ ਹੁਣ ਤੁਹਾਡੇ ਸਾਡੀ ਮੰਗ ਹੈ ਜੀ ਇਹਨਾਂ ਨੂੰ ਟਾਈਮ ਤੇ ਤਨਖਾਹ ਮਿਲੇ ਜੀ ਤੇ ਕੰਮ ਸਾਰਾ ਤਨ ਕੰਮ ਕਰ ਦੇਣਾ ਅੱਥੀਕੇ ਤੋ ਕਿਰਤ ਕਰਨ ਵਾਲੇ ਦਾ ਪਹਿਲਾਂ ਸਰਕਾਰ ਮਿਲਣੀ ਚਾਹੀਦੀ ਹੈ ਜੀ ਮਾਤਾ ਜੀ ਇਹ ਮੇਰੇ ਤੁਹਾਡੇ ਮਾਤਾ ਜੀ ਹਾਂਜੀ ਕੀ ਗੱਲ ਹੋਈ ਅੱਜ ਧਰਨਾ ਲੱਗਿਆ ਲੋਕਾਂ ਨੇ ਇਹਨਾਂ ਦਾ ਨਾ ਪੀਐਫਾ ਮਲਾਜਮਾਂ ਦਾ ਪਰਾਣਾ ਜੀ ਖੜਾ ਉਹ ਪੀਐਫ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਇਹ ਬਣਾਓ ਅਸੀਂ ਉਹ ਬਣਾਉਣ ਵਾਸਤੇ ਅਫਸਰਾਂ ਦੀ ਡਿਊਟੀ ਮਲਾਜਮਾਂ ਦੀ ਡਿਊਟੀ ਲਾਤੀ ਉਹ ਪੀਐਫ ਬਣੀ ਜਾਂਦਾ ਉਸ ਤੋਂ ਪਹਿਲਾਂ ਇਹਨਾਂ ਦਾ ਇੱਕ ਤਨਖਾਹ ਦਾ ਮਸਲਾ ਸੀ ਉਹ ਸਾਡੇ ਕੋਲੇ ਫੰਡ ਹੈ ਨਹੀਂ ਸੀ ਮੌਕੇ ਤੇ ਤੇ ਐਪਲੀਕੇਸ਼ਨ ਇਹਨਾਂ ਨੇ 72 ਘੰਟੇ ਪਹਿਲਾਂ ਦੇਣੀ ਹੁੰਦੀ ਜਿਹੜੀ ਉਹ ਇਹਨਾਂ ਨੇ ਇੱਕ ਦਿਨ ਪਹਿਲਾਂ ਦੇ ਕੇ ਧਰਨਾ ਲਾਤਾ ਅਗਲੇ ਦਿਨ ਇਸ ਕਰਕੇ ਜੇਡ ਬੰਦ ਕਰਤਾ ਕੌਨਗਰ ਕਾਉਂਸਲ ਦਾ 5 ਮਹੀਨੇ ਹੋ ਗਏ ਸਾਨੂੰ ਲਗਾਤਾਰ ਪਹਿਲਾਂ ਵੀ ਕੋਈ ਧਰਨੇ ਲਾਏ ਆ ਲਾਰਾ ਲਾ ਦਿੰਦੇ ਆ ਫੇਰ ਚਿਕਾ ਨਹੀਂ ਨਹੀਂ ਲਾਰਾ ਕੋਈ ਲਾਇਆ ਨਹੀਂ ਇਹਨਾਂ ਨੂੰ ਤਰਖਾ ਟਾਈਮ ਸਰ ਮਿਲਦੀ ਰਹੀ ਆ ਜੀ ਉਹ ਵੀ ਇਹਨਾਂ ਵੀ ਸਾਨੂੰ ਇਹ ਕਹਿ ਦਿੱਤਾ ਕਿ ਸਾਡੇ ਕੋਲੇ ਪੈਸੇ ਹੈ ਨਹੀਂ ਨਹੀਂ ਮੌਕੇ ਦੇ ਫੰਡ ਨਹੀਂ ਹੁੰਦਾ ਤਾਂ ਕਹਿਣਾ ਹੀ ਪੈਂਦਾ ਵੀ ਫੰਡ ਆ ਜਾਂਦੇ ਤਰਖਾ ਪਾਦੇ ਨਹੀਂ ਅਸੀਂ ਕੋ ਉਹਨਾਂ ਨੇ ਧੋਸ ਲਾਏ ਆ ਜੀ ਮੰਨ ਲਓ ਕਹਿੰਦੇ ਵੀ ਪ੍ਰਧਾਨ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਨਹੀਂ ਨਹੀਂ ਧਮਕੀ ਦਿੱਤੀ ਸੀ ਉਹਨਾਂ ਨੂੰ ਕਾਦੀ ਦੇਣੀ ਆ ਕੰਮ ਵਾਲੇ ਬੰਦੇ ਜਿਹੜਾ ਕੰਮ ਕਰਦਾ ਉਹਨੂੰ ਅਸੀਂ ਕਿਉਂ ਧਮਕੀ ਦੇਵਾਂਗੇ ਜਿੰਦੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਹਟਾ ਦੇਾਂਗੇ ਅਸੀਂ ਤਾਂ ਇਹ ਕਹਿੰਨੇ ਵੀ ਗੇਟ ਨਾ ਤੁਸੀਂ ਬੰਦ ਕਰੋ ਕੀ ਗੇਟ ਤਾਂ ਖੁੱਲ੍ਹਾ ਰਵੇ ਕਮੇਟੀ ਦਾ ਹੁਣ ਅੱਜ ਲਾਸਟ ਦਿਨ ਹੈ ਪ੍ਰਾਪਰਟੀ ਟੈਕਸ ਦਾ ਆਮ ਦਾ ਪੈਸੇ ਆਉਣਗੇ ਤੁਹਾਡੇ ਮਾਤਾ ਜੀ ਪ੍ਰਧਾਨ ਨੇ ਉਹ ਅੱਜ ਇੱਥੇ ਨਹੀਂ ਪਹੁੰਚ ਕੇ ਆਉਂ ਮੀਟਿੰਗ ਤੇ ਸੀ ਗਈ ਬਠਿੰਡੇ ਮੀਟਿੰਗ ਅੱਜ ਬੀਸੀ ਸਾਹਿਬ ਨਾ ਹਾਂ ਪਰ ਗੱਡੀ ਉਹਨਾਂ ਦੀ ਇੱਥੇ ਆਈ ਹੋਈ ਹੈ ਕੀ ਕਾਰਨਾ ਹੈ ਜੀ ਗੱਡੀ ਉਹਨਾਂ ਦੀ ਇੱਥੇ ਖੜੀ ਹੈ ਉਹਦਾ ਕੀ ਕਾਰਨਾ ਹੈ ਗੱਡੀ ਤਾਂ ਮੈਂ ਲੈਣ ਜਾਣਾ ਉਹਨਾਂ ਨੂੰ ਹੀ ਅੱਛਾ ਹਾਂਜੀ ਉਹ ਤਾਂ ਮੈਂ ਧ